ਸਰ, ਕੋਰੋਨਾ ਦਾ ਨਵਾਂ ਵੇਰੀਐਂਟ ਆਇਆ, ਉਸ ਨੂੰ ਲੈ ਕੇ ਕਿੱਦਾਂ ਦੀ ਤਿਆਰੀ ਹੈ, ਖਾਸ ਕਰਕੇ ਹੈਲਥ ਮਹਿਕਮੇ ਦੀ?
ਗਾਈਡਲਾਈਨਸ ਵੀ ਜਾਰੀ ਕੀਤੀ ਕੇਂਦਰ
ਹਾਂ, ਉਹਦੇ ਵਾਸਤੇ ਜੀ ਮੇਰੀ ਅੱਜ ਸ਼ਾਮੀ ਸਾਢੇ ਚਾਰ ਵਜੇ ਮੈਂ ਸਟੇਟ ਲੈਵਲ ਤੇ ਮੈਂ ਇੱਕ ਮੀਟਿੰਗ ਪਹਿਲਾਂ ਕਰ ਚੁੱਕਿਆ। ਅਸੀਂ ਸਾਰਾ ਰਿਵਿਊ ਕਰ ਚੁੱਕੇ ਹਾਂ। ਸਾਡੇ ਸਾਰੇ ਆਕਸੀਜਨ ਪਲਾਂਟ ਅਸੀਂ ਚੱਲਦੇ ਕਰਤੇ ਆ। ਸਾਰੇ district hospital, sub division hospital 'ਚ ਅਸੀਂ ਵਾਰਡ ਰਿਜ਼ਰਵ ਕਰਤੇ ਆ। ਆਪਣੇ ਜਿਹੜੇ ਸਪੈਸ਼ਲਿਸਟ ਹੈ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਇਕਵਿਪਮੈਂਟ ਹੈ ਸਾਰੀ ਅਸੀਂ ਚੈੱਕ ਕਰ ਲਈ ਹੈ ਵੀ ਸਾਡੇ ਜਿਹੜੇ ਵੈਂਟੀਲੇਟਰ ਹੈ, ਆਕਸੀਜਨ ਪਲਾਂਟਸ ਹੈ, ਕਾਰਡੀਅਕ ਮੋਨੀਟਰ ਹੈ, ਸਾਰਾ ਕੁਝ ਅਸੀਂ ਪਲੇਸ ਹੈ। ਅੱਜ ਸ਼ਾਮ ਨੂੰ ਮੇਰੀ ਸਾਢੇ ਚਾਰ ਵਜੇ ਮੇਰੀ ਸਾਡੇ ਸਾਰੇ ਸਿਵਲ ਸਰਜਨਸ ਹੈ ਔਰ ਜਿਹੜੇ ਮੈਡੀਕਲ ਸੁਪਰਡੈਂਟ ਔਰ ਐਸਐਮਓ, ਉਹਨਾਂ ਦੇ ਨਾਲ ਰਿਵਿਊ ਮੀਟਿੰਗ।
ਸਰ, ਕੋਰੋਨਾ ਦਾ ਨਵਾਂ ਵੇਰੀਐਂਟ ਆਇਆ, ਉਸ ਨੂੰ ਲੈ ਕੇ ਕਿੱਦਾਂ ਦੀ ਤਿਆਰੀ ਹੈ, ਖਾਸ ਕਰਕੇ ਹੈਲਥ ਮਹਿਕਮੇ ਦੀ?
ਗਾਈਡਲਾਈਨਸ ਵੀ ਜਾਰੀ ਕੀਤੀ ਕੇਂਦਰ
ਹਾਂ, ਉਹਦੇ ਵਾਸਤੇ ਜੀ ਮੇਰੀ ਅੱਜ ਸ਼ਾਮੀ ਸਾਢੇ ਚਾਰ ਵਜੇ ਮੈਂ ਸਟੇਟ ਲੈਵਲ ਤੇ ਮੈਂ ਇੱਕ ਮੀਟਿੰਗ ਪਹਿਲਾਂ ਕਰ ਚੁੱਕਿਆ। ਅਸੀਂ ਸਾਰਾ ਰਿਵਿਊ ਕਰ ਚੁੱਕੇ ਹਾਂ। ਸਾਡੇ ਸਾਰੇ ਆਕਸੀਜਨ ਪਲਾਂਟ ਅਸੀਂ ਚੱਲਦੇ ਕਰਤੇ ਆ। ਸਾਰੇ district hospital, sub division hospital 'ਚ ਅਸੀਂ ਵਾਰਡ ਰਿਜ਼ਰਵ ਕਰਤੇ ਆ। ਆਪਣੇ ਜਿਹੜੇ ਸਪੈਸ਼ਲਿਸਟ ਹੈ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਇਕਵਿਪਮੈਂਟ ਹੈ ਸਾਰੀ ਅਸੀਂ ਚੈੱਕ ਕਰ ਲਈ ਹੈ ਵੀ ਸਾਡੇ ਜਿਹੜੇ ਵੈਂਟੀਲੇਟਰ ਹੈ, ਆਕਸੀਜਨ ਪਲਾਂਟਸ ਹੈ, ਕਾਰਡੀਅਕ ਮੋਨੀਟਰ ਹੈ, ਸਾਰਾ ਕੁਝ ਅਸੀਂ ਪਲੇਸ ਹੈ। ਅੱਜ ਸ਼ਾਮ ਨੂੰ ਮੇਰੀ ਸਾਢੇ ਚਾਰ ਵਜੇ ਮੇਰੀ ਸਾਡੇ ਸਾਰੇ ਸਿਵਲ ਸਰਜਨਸ ਹੈ ਔਰ ਜਿਹੜੇ ਮੈਡੀਕਲ ਸੁਪਰਡੈਂਟ ਔਰ ਐਸਐਮਓ, ਉਹਨਾਂ ਦੇ ਨਾਲ ਰਿਵਿਊ ਮੀਟਿੰਗ।
ਸਰ, ਕੋਰੋਨਾ ਦਾ ਨਵਾਂ ਵੇਰੀਐਂਟ ਆਇਆ, ਉਸ ਨੂੰ ਲੈ ਕੇ ਕਿੱਦਾਂ ਦੀ ਤਿਆਰੀ ਹੈ, ਖਾਸ ਕਰਕੇ ਹੈਲਥ ਮਹਿਕਮੇ ਦੀ?
ਗਾਈਡਲਾਈਨਸ ਵੀ ਜਾਰੀ ਕੀਤੀ ਕੇਂਦਰ
ਹਾਂ, ਉਹਦੇ ਵਾਸਤੇ ਜੀ ਮੇਰੀ ਅੱਜ ਸ਼ਾਮੀ ਸਾਢੇ ਚਾਰ ਵਜੇ ਮੈਂ ਸਟੇਟ ਲੈਵਲ ਤੇ ਮੈਂ ਇੱਕ ਮੀਟਿੰਗ ਪਹਿਲਾਂ ਕਰ ਚੁੱਕਿਆ। ਅਸੀਂ ਸਾਰਾ ਰਿਵਿਊ ਕਰ ਚੁੱਕੇ ਹਾਂ। ਸਾਡੇ ਸਾਰੇ ਆਕਸੀਜਨ ਪਲਾਂਟ ਅਸੀਂ ਚੱਲਦੇ ਕਰਤੇ ਆ। ਸਾਰੇ district hospital, sub division hospital 'ਚ ਅਸੀਂ ਵਾਰਡ ਰਿਜ਼ਰਵ ਕਰਤੇ ਆ। ਆਪਣੇ ਜਿਹੜੇ ਸਪੈਸ਼ਲਿਸਟ ਹੈ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਇਕਵਿਪਮੈਂਟ ਹੈ ਸਾਰੀ ਅਸੀਂ ਚੈੱਕ ਕਰ ਲਈ ਹੈ ਵੀ ਸਾਡੇ ਜਿਹੜੇ ਵੈਂਟੀਲੇਟਰ ਹੈ, ਆਕਸੀਜਨ ਪਲਾਂਟਸ ਹੈ, ਕਾਰਡੀਅਕ ਮੋਨੀਟਰ ਹੈ, ਸਾਰਾ ਕੁਝ ਅਸੀਂ ਪਲੇਸ ਹੈ। ਅੱਜ ਸ਼ਾਮ ਨੂੰ ਮੇਰੀ ਸਾਢੇ ਚਾਰ ਵਜੇ ਮੇਰੀ ਸਾਡੇ ਸਾਰੇ ਸਿਵਲ ਸਰਜਨਸ ਹੈ ਔਰ ਜਿਹੜੇ ਮੈਡੀਕਲ ਸੁਪਰਡੈਂਟ ਔਰ ਐਸਐਮਓ, ਉਹਨਾਂ ਦੇ ਨਾਲ ਰਿਵਿਊ ਮੀਟਿੰਗ।
ਸਰ, ਕੋਰੋਨਾ ਦਾ ਨਵਾਂ ਵੇਰੀਐਂਟ ਆਇਆ, ਉਸ ਨੂੰ ਲੈ ਕੇ ਕਿੱਦਾਂ ਦੀ ਤਿਆਰੀ ਹੈ, ਖਾਸ ਕਰਕੇ ਹੈਲਥ ਮਹਿਕਮੇ ਦੀ?
ਗਾਈਡਲਾਈਨਸ ਵੀ ਜਾਰੀ ਕੀਤੀ ਕੇਂਦਰ
ਹਾਂ, ਉਹਦੇ ਵਾਸਤੇ ਜੀ ਮੇਰੀ ਅੱਜ ਸ਼ਾਮੀ ਸਾਢੇ ਚਾਰ ਵਜੇ ਮੈਂ ਸਟੇਟ ਲੈਵਲ ਤੇ ਮੈਂ ਇੱਕ ਮੀਟਿੰਗ ਪਹਿਲਾਂ ਕਰ ਚੁੱਕਿਆ। ਅਸੀਂ ਸਾਰਾ ਰਿਵਿਊ ਕਰ ਚੁੱਕੇ ਹਾਂ। ਸਾਡੇ ਸਾਰੇ ਆਕਸੀਜਨ ਪਲਾਂਟ ਅਸੀਂ ਚੱਲਦੇ ਕਰਤੇ ਆ। ਸਾਰੇ district hospital, sub division hospital 'ਚ ਅਸੀਂ ਵਾਰਡ ਰਿਜ਼ਰਵ ਕਰਤੇ ਆ। ਆਪਣੇ ਜਿਹੜੇ ਸਪੈਸ਼ਲਿਸਟ ਹੈ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਇਕਵਿਪਮੈਂਟ ਹੈ ਸਾਰੀ ਅਸੀਂ ਚੈੱਕ ਕਰ ਲਈ ਹੈ ਵੀ ਸਾਡੇ ਜਿਹੜੇ ਵੈਂਟੀਲੇਟਰ ਹੈ, ਆਕਸੀਜਨ ਪਲਾਂਟਸ ਹੈ, ਕਾਰਡੀਅਕ ਮੋਨੀਟਰ ਹੈ, ਸਾਰਾ ਕੁਝ ਅਸੀਂ ਪਲੇਸ ਹੈ। ਅੱਜ ਸ਼ਾਮ ਨੂੰ ਮੇਰੀ ਸਾਢੇ ਚਾਰ ਵਜੇ ਮੇਰੀ ਸਾਡੇ ਸਾਰੇ ਸਿਵਲ ਸਰਜਨਸ ਹੈ ਔਰ ਜਿਹੜੇ ਮੈਡੀਕਲ ਸੁਪਰਡੈਂਟ ਔਰ ਐਸਐਮਓ, ਉਹਨਾਂ ਦੇ ਨਾਲ ਰਿਵਿਊ ਮੀਟਿੰਗ।
ਸਰ, ਕੋਰੋਨਾ ਦਾ ਨਵਾਂ ਵੇਰੀਐਂਟ ਆਇਆ, ਉਸ ਨੂੰ ਲੈ ਕੇ ਕਿੱਦਾਂ ਦੀ ਤਿਆਰੀ ਹੈ, ਖਾਸ ਕਰਕੇ ਹੈਲਥ ਮਹਿਕਮੇ ਦੀ?
ਗਾਈਡਲਾਈਨਸ ਵੀ ਜਾਰੀ ਕੀਤੀ ਕੇਂਦਰ
ਹਾਂ, ਉਹਦੇ ਵਾਸਤੇ ਜੀ ਮੇਰੀ ਅੱਜ ਸ਼ਾਮੀ ਸਾਢੇ ਚਾਰ ਵਜੇ ਮੈਂ ਸਟੇਟ ਲੈਵਲ ਤੇ ਮੈਂ ਇੱਕ ਮੀਟਿੰਗ ਪਹਿਲਾਂ ਕਰ ਚੁੱਕਿਆ। ਅਸੀਂ ਸਾਰਾ ਰਿਵਿਊ ਕਰ ਚੁੱਕੇ ਹਾਂ। ਸਾਡੇ ਸਾਰੇ ਆਕਸੀਜਨ ਪਲਾਂਟ ਅਸੀਂ ਚੱਲਦੇ ਕਰਤੇ ਆ। ਸਾਰੇ district hospital, sub division hospital 'ਚ ਅਸੀਂ ਵਾਰਡ ਰਿਜ਼ਰਵ ਕਰਤੇ ਆ। ਆਪਣੇ ਜਿਹੜੇ ਸਪੈਸ਼ਲਿਸਟ ਹੈ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਇਕਵਿਪਮੈਂਟ ਹੈ ਸਾਰੀ ਅਸੀਂ ਚੈੱਕ ਕਰ ਲਈ ਹੈ ਵੀ ਸਾਡੇ ਜਿਹੜੇ ਵੈਂਟੀਲੇਟਰ ਹੈ, ਆਕਸੀਜਨ ਪਲਾਂਟਸ ਹੈ, ਕਾਰਡੀਅਕ ਮੋਨੀਟਰ ਹੈ, ਸਾਰਾ ਕੁਝ ਅਸੀਂ ਪਲੇਸ ਹੈ। ਅੱਜ ਸ਼ਾਮ ਨੂੰ ਮੇਰੀ ਸਾਢੇ ਚਾਰ ਵਜੇ ਮੇਰੀ ਸਾਡੇ ਸਾਰੇ ਸਿਵਲ ਸਰਜਨਸ ਹੈ ਔਰ ਜਿਹੜੇ ਮੈਡੀਕਲ ਸੁਪਰਡੈਂਟ ਔਰ ਐਸਐਮਓ, ਉਹਨਾਂ ਦੇ ਨਾਲ ਰਿਵਿਊ ਮੀਟਿੰਗ।
ਸਰ, ਕੋਰੋਨਾ ਦਾ ਨਵਾਂ ਵੇਰੀਐਂਟ ਆਇਆ, ਉਸ ਨੂੰ ਲੈ ਕੇ ਕਿੱਦਾਂ ਦੀ ਤਿਆਰੀ ਹੈ, ਖਾਸ ਕਰਕੇ ਹੈਲਥ ਮਹਿਕਮੇ ਦੀ?
ਗਾਈਡਲਾਈਨਸ ਵੀ ਜਾਰੀ ਕੀਤੀ ਕੇਂਦਰ।
ਹਾਂ, ਉਹਦੇ ਵਾਸਤੇ ਜੀ ਮੇਰੀ ਅੱਜ ਸ਼ਾਮੀ ਸਾਢੇ ਚਾਰ ਵਜੇ ਮੈਂ ਸਟੇਟ ਲੈਵਲ ਤੇ ਮੈਂ ਇੱਕ ਮੀਟਿੰਗ ਪਹਿਲਾਂ ਕਰ ਚੁੱਕਿਆ। ਅਸੀਂ ਸਾਰਾ ਰਿਵਿਊ ਕਰ ਚੁੱਕੇ ਹਾਂ। ਸਾਡੇ ਸਾਰੇ ਆਕਸੀਜਨ ਪਲਾਂਟ ਅਸੀਂ ਚੱਲਦੇ ਕਰਤੇ ਆ। ਸਾਰੇ district hospital, sub division hospital 'ਚ ਅਸੀਂ ਵਾਰਡ ਰਿਜ਼ਰਵ ਕਰਤੇ ਆ। ਆਪਣੇ ਜਿਹੜੇ ਸਪੈਸ਼ਲਿਸਟ ਹੈ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਇਕਵਿਪਮੈਂਟ ਹੈ ਸਾਰੀ ਅਸੀਂ ਚੈੱਕ ਕਰ ਲਈ ਹੈ ਵੀ ਸਾਡੇ ਜਿਹੜੇ ਵੈਂਟੀਲੇਟਰ ਹੈ, ਆਕਸੀਜਨ ਪਲਾਂਟਸ ਹੈ, ਕਾਰਡੀਅਕ ਮੋਨੀਟਰ ਹੈ, ਸਾਰਾ ਕੁਝ ਅਸੀਂ ਪਲੇਸ ਹੈ। ਅੱਜ ਸ਼ਾਮ ਨੂੰ ਮੇਰੀ ਸਾਢੇ ਚਾਰ ਵਜੇ ਮੇਰੀ ਸਾਡੇ ਸਾਰੇ ਸਿਵਲ ਸਰਜਨਸ ਹੈ ਔਰ ਜਿਹੜੇ ਮੈਡੀਕਲ ਸੁਪਰਡੈਂਟ ਔਰ ਐਸਐਮਓ, ਉਹਨਾਂ ਦੇ ਨਾਲ ਰਿਵਿਊ ਮੀਟਿੰਗ।